ਬੀਤੇ ਕੱਲ੍ਹ ਪਿੰਡ ਸਿੰਘੋਵਾਲ ਦੇ ਕੋਲੋਂ ਗੁਜ਼ਰਦੇ ਕਿਰਨ ਨਾਲੇ ਵਿੱਚ ਦੋ ਵਿਅਕਤੀਆਂ ਦੀ ਡੁੱਬ ਜਾਣ ਦੇ ਕਾਰਨ ਮੌਤ ਹੋ ਗਈ ਸੀ ਅਤੇ ਅੱਜ ਦੁਪਹਿਰ ਇੱਕ ਵਿਅਕਤੀ ਦੀ ਮ੍ਰਿਤਕ ਦੇਹ ਨੂੰ ਬਾਹਰ ਕੱਢ ਲਿਆ ਗਿਆ ਅਤੇ ਸ਼ਾਮ ਤੱਕ ਦੂਸਰੇ ਮ੍ਰਿਤਕ ਵਿਅਕਤੀ ਦੀ ਭਾਲ ਜਾਰੀ ਸੀ। ਹਨੇਰਾ ਹੋਣ ਦੇ ਕਾਰਨ ਸਵੇਰੇ ਦੁਬਾਰਾ ਟੀਮਾਂ ਵੱਲੋਂ ਮ੍ਰਿਤਕ ਵਿਅਕਤੀ ਦੀ ਦੇਹ ਨੂੰ ਲੱਭਣ ਦੀ ਕੋਸ਼ਿਸ਼ ਕੀਤੀ ਜਾਵੇਗੀ। ਹਾਂਜੀ ਅੰਕਲ ਜੀ, ਦੱਸ ਦਿਓ ਕੀ ਨਾਂ ਤੁਹਾਡਾ?
ਮੇਰਾ ਨਾਮ ਅਜੀਤ ਸਿੰਘ, ਸਰਪੰਚ ਚੱਗੂਵਾਲ। ਇਹ ਜਿਹੜੀ ਇੱਕ ਡੈੱਡ ਬਾਡੀ ਜਿਹੜੀ ਉਹ ਕੱਲ੍ਹ ਦੀਆਂ ਡੈੱਡ ਬਾਡੀਆਂ ਦੋਵੇਂ ਡੁੱਬੀਆਂ ਜੀ। ਇੱਕ ਡੈੱਡ ਬਾਡੀ ਅੱਜ 11 ਵਜੇ ਮਤਲਬ ਪ੍ਰਸ਼ਾਸਨ ਦੇ ਜਿਹੜੇ ਅਧਿਕਾਰੀ ਆਏ ਨੇ ਗੋਤਾਖੋਰ, ਉਹਨਾਂ ਨੇ ਇੱਕ ਲੱਭ ਲਈ ਹੈ, ਦੂਜੀ ਦੀ ਸਰਚ ਜਿਹੜੀ ਉਹ ਕਰ ਰਹੇ ਨੇ। ਅਜੇ ਤੱਕ ਦੂਜੀ ਦੀ ਭਾਲ ਜਾਰੀ ਹੈ, ਨਹੀਂ ਲੱਭੀ ਅਜੇ ਤੱਕ।
ਤੇ ਕਿੰਨਾ ਚਿਰ ਹੋ ਗਿਆ ਇਹ ਡੈੱਡ ਬੋਡੀ ਨੂੰ ਡੁੱਬੇ?
ਕੱਲ੍ਹ ਤਕਰੀਬਨ 12 ਕੁ ਵਜੇ ਦੀ ਇਹ ਡੁੱਬੀ ਹੋਈ ਹੈ ਤੇ 24 ਤੋਂ ਲੈ ਕੇ 36 ਕੁ ਘੰਟੇ ਹੋ ਹੀ ਗਏ ਨੇ ਡੁੱਬੀ ਨੂੰ।
ਇਹ ਜਿਹੜਾ ਸਰਚ ਅਭਿਆਨ ਜਿਹੜਾ ਵਾ ਕੱਲ੍ਹ ਫੇਰ ਚੱਲੇਗਾ ਇਹ?
ਹਾਂਜੀ, ਇਹ ਕੱਲ੍ਹ ਨੂੰ ਫੇਰ 8:30 ਵਜੇ ਫੇਰ ਚੱਲੇਗਾ ਜੀ।
ਪ੍ਰਸ਼ਾਸਨ ਦੇ ਉੱਚ ਅਧਿਕਾਰੀ ਪਹੁੰਚੇ ਇੱਥੇ ਮੌਕੇ ਤੇ?
ਪ੍ਰਸ਼ਾਸਨ ਦੇ ਸਾਰੇ ਅਧਿਕਾਰੀ ਜਿਹੜੇ ਆ, ਤਹਿਸੀਲਦਾਰ, ਪੁਲਿਸ ਅਫਸਰ ਸਾਰੇ ਮੌਕੇ ਤੇ ਮੌਜੂਦ ਰਹੇ ਹਨ।
ਅੰਕਲ ਜੀ, ਦੱਸ ਦਿਓ ਕੀ ਨਾਂ ਹੈ ਆਪਣਾ ਤੇ ਇਹ ਜਿਹੜੀ ਡੈੱਡ ਬੋਡੀ ਹੈ ਕਿੰਨਾ ਚਿਰ ਹੋ ਗਿਆ ਜੇ ਜਿਹੜੀ ਲੱਭੀ ਨਹੀਂ ਹੈ?
ਵਾਹਿਗੁਰੂ ਜੀ ਕਾ ਖਾਲਸਾ, ਸ੍ਰੀ ਵਾਹਿਗੁਰੂ ਜੀ ਕੀ ਫਤਿਹ। ਨਰਿੰਦਰ ਸਿੰਘ, ਪਿੰਡ ਆਲੀ ਨੰਗਲ, ਜ਼ੋਨ ਤੇਜਾ ਸੁਤੰਤਰ ਕਿਸਾਨ ਮਜ਼ਦੂਰ ਸੰਘਰਸ਼ ਕਮੇਟੀ ਪੰਜਾਬ। ਤੇ ਇਹ ਡੈੱਡ ਬਾਡੀ ਜਿਹੜੀ ਆ ਚੱਗੂ ਵਾਲਾ ਪਿੰਡ ਦੀ ਜਿਹੜੀ ਆ ਨਾ, ਉਹ ਕਿਰਨ ਦੇ ਨਾਲ ਨਾਲੇ ਦੇ ਪਾਰਲੇ ਬੰਨੇ ਉਹਨਾਂ ਨੇ ਜ਼ਮੀਨ ਲਈ ਆ, ਕੋਈ ਠੇਕੇ ਤੇ ਜਾਂ ਅੱਧ ਤੇ ਲਈ ਆ ਸਿੰਘ ਵਾਲੇ ਦੀ। ਉਹ ਆਏ ਆਪਣੇ ਕੰਮ ਕਰਨ ਵਾਸਤੇ, ਉਹ ਲਾਗੇ ਖੰਭਾ, ਉੱਥੋਂ ਪਾਰ ਹੋ ਕੇ ਸਾਡੇ ਸੜਕ ਦੇ ਉੱਤੇ ਆ ਜਾਂਦੇ ਨੇ। ਲਾਗੋਂ ਤਿਲਕ ਜਾਲਾ ਜੂਲਾ ਬੜਾ ਸਾਫ਼ ਕਰਨ ਡਿਆ ਸੀ, ਉੱਥੋਂ ਉਹਦਾ ਪੈਰ ਸਲਿੱਪ ਹੋ ਗਿਆ, ਥੱਲੇ ਚੱਲ ਗਿਆ। ਕੱਲ੍ਹ 12 ਵਜੇ ਦੀ ਗੱਲ ਆ। ਉਹਦੋਂ ਬਾਅਦ 'ਚ ਇੱਕ ਮੁਕੰਦਪੁਰ ਦਾ ਆਇਆ, ਉਹ ਵੀ ਆਇਆ ਤੇ ਉਹ ਵੀ ਲੱਗਾ ਆਂਹਦਾ ਮੈਂ ਕੱਢਣਾ ਵਾ। ਉਹ ਉਹਨਾਂ ਆਣ ਕੇ ਕੋਈ 2 ਕਿੱਲੇ ਉਹ ਉੱਥੇ ਵੜਿਆ, ਉਹ ਵੀ ਡੁੱਬ ਗਿਆ ਮੁਕੰਦਪੁਰ ਵਾਲਾ ਵੀ। ਮੁੜ ਕੇ ਕੱਲ੍ਹ ਦੀ ਫਿਰ ਰਿਪੋਰਟਾਂ ਰਿਪੋਰਟੀ ਜਾਣ ਡਈ ਪ੍ਰਸ਼ਾਸਨ ਨੂੰ, ਚੰਡੀਗੜ੍ਹ ਵੀ ਫੋਨ ਕੀਤੇ, 112 ਦੇ ਕੀਤੇ। ਉੱਥੋਂ ਬਸ ਸ਼ਾਮ ਤੱਕ ਜਿਹੜੀ ਆ ਪ੍ਰਸ਼ਾਸਨ ਨੂੰ ਪਤਾ ਲੱਗ ਗਿਆ ਵੀ ਇਹ ਚੱਲਣ ਡਿਆ ਕੰਮ, ਉੱਥੋਂ ਫੋਨ ਆ ਗਏ। ਫਿਰ ਸੁਬਾਹ ਜਿਹੜੀ ਗੋਤਾਖੋਰ ਆ ਉਹ ਟੀਮ ਇੱਥੇ ਪਹੁੰਚੀ ਆ ਆਪਣੇ ਆਲੀ ਨੰਗਲ ਫੋਕਲ ਪੁਆਇੰਟ ਦੇ ਸਾਹਮਣੇ ਜਿੱਥੇ ਬੰਦੇ ਡੁੱਬੇ ਸੀ, ਉੱਥੇ ਡੁੱਬੇ ਸੀ ਤੇ ਉਹ ਕਾਰਵਾਈ ਚੱਲਣ ਡਈ ਸੀ। ਇੱਕ ਬੰਦਾ ਲੱਭਾ ਜਿਹੜਾ ਮੁਕੰਦਪੁਰ ਵਾਲਾ ਸੀ, ਤੇ ਜਿਹੜਾ ਮਸੀਹ ਬਰਾਦਰੀ ਦਾ ਚੱਗੂ ਵਾਲੇ ਦਾ ਬੰਦਾ ਸੀ, ਉਹ ਨਹੀਂ ਲੱਭਾ। ਉਹ ਅਜੇ ਤੱਕ ਵੀ ਆਪਣੀ ਪ੍ਰਸ਼ਾਸਨ ਦੀ ਜਿਹੜੀ ਪਾਰਟੀ ਆ ਉਹ ਲੱਭਣ ਡਈ ਹੈ ਗੋਤਾਖੋਰ, ਅਜੇ ਤੱਕ ਉਹਦੀ ਕੋਈ ਭਾਲ ਕਰਨ ਡਏ ਨੇ, ਨਹੀਂ ਲੱਭਾ। ਇਸ ਕਰਕੇ ਪੂਰੀ ਕਾਰਵਾਈ ਕਰਨ ਡਏ ਨੇ, ਆਪਣੀ ਮਿਹਨਤ ਜਿੰਨੀ ਕਰਨ ਡਏ ਨੇ ਜੋ ਗੋਤਾਖੋਰ, ਉਹਨਾਂ ਕੋਈ ਕਸਰ ਨਹੀਂ ਛੱਡੀ ਆਪਣੀ ਲੱਭਣ ਦੀ। ਤੇ ਇਸ ਕਰਕੇ ਪ੍ਰਸ਼ਾਸਨ ਦਾ ਬੇਨਤੀ ਕੀਤੀ ਜਾਂਦੀ ਆ ਵੀ ਇਹ ਥੋੜਾ ਪੂਰਾ ਇਲਾਕੇ ਦੀ ਸਰਚ ਕਰਕੇ ਨਾ, ਕੱਲ ਨੂੰ ਵੀ, ਜੇ ਅੱਜ ਨਹੀਂ ਲੱਭੀ, ਕੱਲ ਨੂੰ ਸਰਚ ਕਰਕੇ ਪੂਰੇ ਕਲਾਨੌਰ ਤੱਕ ਇਹ ਲੱਭਣੀ ਚਾਹੀਦੀ ਆ। ਗਰੀਬ ਆਦਮੀ ਨੇ, ਉਹਨਾਂ ਲਾਸ਼ ਨਹੀਂ ਲੱਭਣ ਦੀ। ਝੱਗੋ ਵਾਲੇ ਮਸੀਹ ਬਰਾਦਰੀ ਦੇ ਬੰਦੇ ਨੇ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਕੋਈ ਪ੍ਰਸ਼ਾਸਨ ਦਾ ਕੋਈ ਉੱਚ ਅਧਿਕਾਰੀ ਇੱਥੇ ਪਹੁੰਚਿਆ ਮੌਕੇ ਤੇ ਹੁਣ ਕਿ ਨਹੀਂ?
ਦੇਖੋ, ਸਵੇਰ ਤੋਂ ਲੈ ਕੇ ਅਸੀਂ 8 ਵਜੇ ਤੋਂ ਇੱਥੇ ਖਲੋਤੇ ਹਾਂ। ਪੁਲਿਸ ਮੁਲਾਜ਼ਮ ਆਏ ਨੇ ਤਿੰਨ ਚਾਰ ਬੰਦੇ, ਉਸ ਤੋਂ ਇਲਾਵਾ ਹੋਰ ਕੋਈ ਅਫਸਰ ਨਹੀਂ ਆਇਆ, ਕੋਈ ਤਹਿਸੀਲਦਾਰ ਨਹੀਂ ਆਇਆ। ਕੱਲ ਕਿਤੇ ਆਇਆ ਤਹਿਸੀਲਦਾਰ ਆਇਆ ਵਾ ਤੇ ਉਹ ਮੁੜ ਮੁੜ ਕੇ 4 ਵਜੇ ਤੋਂ ਪਹਿਲਾਂ ਪਹਿਲਾਂ, 3 ਵਜੇ ਤੋਂ ਪਹਿਲਾਂ ਅਸੀਂ ਇੱਥੇ ਰਹੇ ਹਾਂ, 7 ਵਜੇ ਤੱਕ ਰਹੇ ਹਾਂ ਕੱਲ ਸ਼ਾਮੀ। ਤੇ ਉਦੋਂ ਬਾਅਦ ਚ ਫਿਰ ਅੱਜ ਤੱਕ ਵੇਖਿਆ ਅਸੀਂ ਸਵੇਰ ਦੇ ਇੱਥੇ ਆ, ਕੋਈ ਡੀਸੀ ਦਫ਼ਤਰ ਦਾ, ਕੋਈ ਪ੍ਰਸ਼ਾਸਨ ਦਾ ਕੋਈ ਬੰਦਾ ਨਹੀਂ ਆਇਆ। ਮੁਲਾਜ਼ਮ, ਪੁਲਿਸ ਮੁਲਾਜ਼ਮ ਇੱਥੇ ਆਏ, ਸਵੇਰ ਦੇ ਖੜੇ ਇੱਥੇ।
ਕੋਈ ਰਾਜਨੀਤਿਕ ਪਾਰਟੀ ਦਾ ਕੋਈ ਨੁਮਾਇੰਦਾ ਕੋਈ?
ਬੰਦਾ, ਚਾਹੇ ਉਹ ਆਮ ਪਾਰਟੀ ਆ, ਵੱਡੇ ਲੀਡਰ ਬਣੇ ਫਿਰ ਤਾਂ ਗੁਰਦਾਸਪੁਰ ਦੇ ਅਮਨ ਬਹਿਲ ਜਿਹੜੇ ਨੇ, ਪਾੜੇ ਨੇ, ਅਕਾਲੀ ਨੇ, ਬੀਜੇਪੀ ਵਾਲੇ, ਕੋਈ ਚੌਂ ਪਾਰਟੀਆਂ 'ਚ ਇੱਥੇ ਦਰਸ਼ਨ ਨਹੀਂ ਦਿੱਤਾ ਕਿਸੇ ਨੇ। ਕੱਲ ਨੂੰ ਵੋਟਾਂ ਲੈਣ ਆਉਂ ਭੱਜੇ ਆਉਂਦੇ ਨੇ। ਇਹਨਾਂ ਦਾ ਫਰਜ਼ ਨਹੀਂ ਬਣਦਾ ਇੱਥੇ ਆਉਣਾ ਕਿ ਵੀ ਆਹ ਘਟਨਾ ਹੋ ਗਈ ਆ। ਇੱਕ ਗਰੀਬ ਆਦਮੀ ਹੈ, ਤੁਸੀਂ ਗਰੀਬ ਵਾਸਤੇ ਨਹੀਂ ਆਉਂਦੇ ਤੇ ਤਗੜੇ ਵਾਸਤੇ ਤੂੰ ਕਿੱਥੇ ਜਾਣਾ ਤੁਹਾਂ? ਤਗੜੇ ਵਾਸਤੇ ਤੁਹਾਨੂੰ ਸਭ ਕੁਝ ਲੱਭਦਾ। ਤੇ ਗਰੀਬ ਦੀ ਮਦਦ ਕਰੋ, ਆਣ ਕੇ ਪਾਰਟੀਆਂ ਲਿਆਓ ਤੋਂ ਗੋਤਾਖੋਰ ਫੋਨ ਕਰੋ, ਸਾਰੀਆਂ ਪਾਰਟੀਆਂ ਦੇ ਮੌਕਾ ਵੇਖ ਕੇ ਪਹੁੰਚਣਾ ਚਾਹੀਦਾ ਵਾ। ਕੋਈ ਰਾਜਨੀਤੀ ਬੰਦੇ ਪਾਰਟੀ ਨਹੀਂ ਪਹੁੰਚੀ। ਇਸ ਕਰਕੇ ਬੇਨਤੀ ਕੀਤੀ ਹੈ, ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ।